कोरोना ਦੇ ਨਵੇਂ ਵੈਰੀਐਂਟ ਨੂੰ ਲੈ ਕੇ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਪ੍ਰਸ਼ਾਸਨ ਵੱਲੋਂ ਕੋਰੋਨਾ ਦੇ ਮਰੀਜ਼ ਆਉਣ ਤੋਂ ਪਹਿਲਾਂ ਹੀ ਤਿਆਰੀਆਂ ਕੀਤੀਆਂ ਗਈਆਂ ਮੁਕੰਮਲ ਬਟਾਲਾ ਦੇ ਐਸਐਮਓ ਰਵਿੰਦਰ ਸਿੰਘ ਨੇ ਦੱਸਿਆ ਕਿ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਅਸੀਂ ਆਕਸੀਜਨ ਵੈਂਟੀਲੇਟਰ ਅਤੇ ਦਵਾਈਆਂ ਦੇ ਨਾਲ ਨਾਲ ਵਾਰਡ ਵੀ ਤਿਆਰ ਕਰ ਲਏ ਨੇ ਤੇ ਨਾਲ ਹੀ ਸੈਂਪਲ ਲੈਣ ਲਈ ਸਟਾਫ ਵੀ ਰੱਖ ਲਿਆ ਹੈ ਅਗਰ ਕੋਈ ਵੀ ਸ਼ੱਕੀ ਮਰੀਜ਼ ਲੱਗਦਾ ਹੈ ਤਾ ਉਸ ਦਾ ਸੈਂਪਲ ਲੈ ਕੇ ਇਲਾਜ ਕੀਤਾ ਜਾਵੇਗਾ ਤੇ ਆਮ ਲੋਕਾਂ ਨੂੰ ਪੀੜਪੜ ਵਾਲੇ ਇਲਾਕੇ ਤੋਂ ਦੂਰ ਰਹਿਣਾ ਚਾਹੀਦਾ ਹੈ ਤੇ ਆਪਣੇ ਹੱਥ ਵੀ ਚੰਗੀ ਤਰ੍ਹਾਂ ਸਾਫ਼ ਰੱਖਣੇ ਚਾਹੀਦੇ ਨੇ ਤਾਂ ਕਿ ਇਸ ਬਿਮਾਰੀ ਤੋਂ ਬਚਾ ਕੀਤਾ ਜਾ ਸਕੇ ਸਰਕਾਰ ਨੇ ਸਾਨੂੰ ਇਹੀ ਹਾਈ ਅਲਰਟ ਤੇ ਰਹਿਣ ਲਈ ਕਿਹਾ ਜੋ ਵੀ ਇਹਨਾਂ ਨੇ ਇਸ ਬਿਮਾਰੀ ਨਾਲ ਲੜਨ ਬਾਰੇ ਜੋ ਵੀ ਜਿਹੜਾ ਸਮਾਨ ਹੁੰਦਾ ਉਹ ਤਿਆਰ ਬਰ ਤਿਆਰ ਰੱਖਣ ਲਈ ਕਿਹਾ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਸੀਰ ਬੈੱਡ ਤਿਆਰ ਕਰ ਲਏ ਨੇ ਸਾਡੀ ਮੈਡੀਸਨ ਵਗੈਰਾ ਸਾਰੀ ਹੈਗੀ ਆ ਇਹ ਜੋ ਗਾਈਡਲਾਈਨਸ ਨੇ ਉਹ ਹੀ ਨੇ ਜੋ ਪਹਿਲਾਂ ਸੀਗੀਆਂ ਕਿ ਆਪਣਾ ਸੋਸ਼ਲ ਡਿਸਟੈਂਸ ਇੱਕ ਜਿਹੜੀ ਦੂਰੀ ਹੈ ਇੱਕ ਦੂਸਰੇ ਤੋਂ ਮੇਨਟੇਨ ਕਰਕੇ ਰੱਖੋ ਮਾਸਕ ਪਾ ਕੇ ਰੱਖੋ ਔਰ ਆਪਣੇ ਹੈਂਡ ਬਾਰ-ਬਾਰ ਵਾਸ਼ ਕਰੋ ਸੈਨੀਟਾਈਜ਼ਰ ਵਗੈਰਾ ਵੀ ਯੂਜ਼ ਕਰੋ ਜਿਹੜਾ ਖਾਣਾ ਉਹ ਹੈਲਦੀ ਖਾਣਾ ਖਾਓ ਇਹ ਸਾਰੀ ਚੀਜ਼ਾਂ ਇਹ ਪੀੜਪੜਕੇ ਵਾਲੀ ਜਗ੍ਹਾ ਨੂੰ ਅਵੋਇਡ ਕਰੋ ਇਹ ਇਸ ਬਾਰੇ ਵੀ ਗੱਲ ਜਿਹੜਾ ਪਹਿਲਾਂ ਵੀ ਬਣਿਆ ਸੀ ਕਰੋਨਾ ਫਸਟ ਜਿਹੜਾ ਸੈਸ਼ਨ ਹੈ ਉਹ ਜੋ ਹੁਣ ਹੈ ਕਿ ਨ ਤੁਮੋ ਸੇ ਦੇਖਿਆ ਗਿਆ ਵੀ ਅੰਤਰ ਕੀ ਅਜੇ ਤੱਕ ਤੇ ਇਧਰ ਲਈ ਸਾਡੇ ਇਧਰਲੇ ਸਾਈਡ ਤੇ ਤਾਂ ਜੇ ਕੋਈ ਕੋਰੋਨਾ ਦੇ ਅਸਰਾਂ ਕੋਈ ਸ਼ੱਕੀ ਪੇਸ਼ੈਂਟ ਨਹੀਂ ਆ ਪਰ ਜਿਸ ਤਰ੍ਹਾਂ ਤੁਸੀਂ ਦੇਖਿਆ ਸੀ ਫਰਸਟ ਵੇਵ ਸੈਕੰਡ ਵੇਵ ਉਸ ਤੋਂ ਬਾਅਦ ਥਰਡ ਵੇਵ ਆਈ ਸੀ ਥਰਡ ਵੇਵ ਤੱਕ ਜਿਹੜਾ ਸੀਗਾ ਉਹ ਕਾਫੀ ਉਹਦਾ ਹਲਕਾ ਉਹਦਾ ਘੱਟ ਅਸਰ ਹੋਇਆ ਸੀ ਉਹਦਾ ਇੱਕ ਰੀਜ਼ਨ ਇਹ ਵੀ ਹੋ ਸਕਦਾ ਹੈ ਕਿ ਇੰਡੀਆ 'ਚ ਕਾਫੀ ਲੋਕਾਂ ਨੂੰ ਜਿਹੜਾ ਵੈਕਸੀਨ ਸੀਗਾ ਫਰਸਟ ਡੋਜ਼ ਸੈਕੰਡ ਡੋਜ਼ ਈਵਨ ਬੂਸਟਰ ਡੋਜ਼ ਵੀ ਲੱਗ ਚੁੱਕਾ ਸੀਗਾ ਤੇ ਹੋਪਫੁਲੀ ਇਹ ਹੀ ਹੈ ਕਿ ਜਿਹੜਾ ਹੁਣ ਜਿਹੜਾ ਨਵੀਂ ਵੇਰੀਐਂਟ ਆਇਆ ਇਹਨਾਂ ਦਾ ਕੋਰੋਨਾ ਦਾ ਤੇ ਉਹ ਜਿਹੜਾ ਵੈਕਸੀਨ ਜਿਹੜ ਹਾਂਜੀ ਸੈਂਪਲਿੰਗ ਸ਼ੁਰੂ ਹੋ ਗਈ ਜਿਸ ਤਰ੍ਹਾਂ ਤੁਸੀਂ ਰਸਤੇ 'ਚ ਦੇਖਿਆ ਸੀਗਾ ਸਾਡਾ ਕੋਵਿਡ ਦਾ ਸੈਂਪਲਿੰਗ ਦਾ ਰੂਮ ਸੀਗਾ ਉੱਥੇ ਇੱਕ ਐਮਪਲਾਈ ਇੱਕ ਲੈਬ ਟੈਕਨੀਸ਼ੀਅਨ ਪਰਮਨੈਂਟ ਅਸੀਂ ਪੋਸਟ ਕੀਤਾ ਹੈ। ਇਹ ਜਿਸ ਤਰ੍ਹਾਂ ਮੈਂ ਪਹਿਲਾਂ ਬੋਲਿਆ ਸੀਗਾ ਭੀੜ ਭੜਕਿਆ ਵਾਲੀ ਜਗ੍ਹਾ ਨੂੰ ਅਵੋਇਡ ਕਰੋ। ਜਿਸ ਤਰ੍ਹਾਂ ਤੁਸੀਂ ਆਪਾਂ ਦਰਵਾਜ਼ੇ ਨੂੰ ਜਾਂ ਕਿਸੇ ਅਲੱਗ-ਅਲੱਗ ਚੀਜ਼ਾਂ ਨੂੰ ਅਸੀਂ ਹੈਂਡਲ ਕਰਦੇ ਟੱਚ ਕਰਦੇ ਆਂ ਅਸੀਂ ਤੇ ਟੱਚ ਕਰਨ ਤੋਂ ਬਾਅਦ ਆਪਣਾ ਹੈਂਡ ਵਾਸ਼ ਕਰ ਲਓ ਸੈਨੀਟਾਈਜ਼ਰ ਯੂਜ਼ ਕਰ ਲਓ ਮਾਸਕ ਵਗੈਰਾ ਪਹਿਨ ਕੇ ਰੱਖੋ। ਨੇ ਅਜੇ ਤੱਕ ਸਾਡੇ ਇਸ ਬਲਸਪੁਰ ਬਟਾਲਾ ਚ ਦੇ ਕੋਈ ਇਸ ਤਰ੍ਹਾਂ ਦਾ ਕੋਈ ਪੇਸ਼ੇਨ ਸ਼ੱਕੀ ਪੇਸ਼ ਨਹੀਂ ਆਇਆ ਜੋ ਸਾਡੇ ਕੇਸ ਸੇ ਮੈਡੀਕਲ ਅਫੀਸਰ ਨੇ ਰਿਪੋਰਟ ਕੀਤਾ ਹੋਇਆ ਮੈਡੀਸਨ ਦੀ ਪੂਰੀ ਤਿਆਰੀ ਹੈ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਬੈੱਡ ਵਗੈਰਾ ਹੈਗੇ ਨੇ ਰੈਡੀ ਨੇ ਆਕਸੀਜਨ ਦੀ ਸਪਲਾਈ ਪਿੱਛੇ ਰੈਡੀ ਆ ਮੈਡੀਸਨ ਤੁਹਾਡੇ ਪਿੱਛੇ ਰੈਕ ਆ ਪੂਰੀ ਮੈਡੀਸਨ ਸਾਡੇ ਕੋਲ ਉਪਲਬਧ ਹੈਗੀ ਹੈ